ਤੇ ਗੁਰੂ ਖਾਲਸਾ ਜੀ, ਸੋਚਣ ਵਾਲੀ ਗੱਲ ਹੈ, ਜੋ ਕੁਝ ਸਾਡੇ ਪਰਿਵਾਰਾਂ ਦੇ ਵਿੱਚ ਹੁੰਦਾ, ਘਰਾਂ ਦੇ ਵਿੱਚ ਹੁੰਦਾ, ਵੱਡੇ ਲੈਵਲ ਤੇ, ਵਰਲਡ ਲੈਵਲ ਤੇ ਉਹ ਕਰ ਸਕਦੇ ਨੇ, ਮੰਨਦੇ ਆ, ਪਰ ਆਪਣੇ ਘਰਾਂ ਦੇ ਵਿੱਚ ਆਪਾਂ ਨਿਗਾਹ ਮਾਰ ਕੇ ਵੇਖੀਏ, ਅਸੀਂ ਆਪਣੇ ਆਪ ਨੂੰ ਸੂਝਵਾਨ ਕਹਾਉਂਦੇ ਆ, ਅਸੀਂ ਗੁਰੂ ਦੇ ਕਿੰਨਾ ਕੁ ਨੇੜੇ ਆ, ਗੁਰੂ ਤੋਂ ਕਿੰਨਾ ਕੁ ਦੂਰ ਹੋ ਗਏ। ਸਾਨੂੰ ਤਾਂ ਕਿਸੇ ਆਰ ਐਸ ਐਸ ਨੇ ਜਾਂ ਨਾਗਪੁਰ ਵਾਲਿਆਂ ਨੇ ਸਾਨੂੰ ਤਾਂ ਘਰ ਦੇ ਵਿੱਚ ਆ ਕੇ ਰੋਕਿਆ ਨਹੀਂ, ਸਾਨੂੰ ਤਾਂ ਟੋਕਿਆ ਨਹੀਂ। ਅਸੀਂ ਗੁਰੂ ਤੋਂ ਕਿਉਂ ਦੂਰ ਹੋ ਗਏ? ਅੱਜ ਤੋਂ ਕੁਝ ਸਾਲ ਪਹਿਲਾਂ ਸਮਾਂ ਸੀ, ਹਰੇਕ ਪਰਿਵਾਰ ਨੇ ਜਦੋਂ ਵੀ ਪ੍ਰਮਾਤਮਾ ਨੇ ਕੋਈ ਕਿਰਪਾ ਕਰਨੀ, ਰਹਿਮਤ ਕਰਨੀ, ਆਪਣੇ ਘਰ ਦੇ ਵਿੱਚ ਸਤਿਗੁਰੂ ਮਹਾਰਾਜ ਜੀਆਂ ਦੇ ਮੁਬਾਰਕਬਾਦ ਚਰਨ ਪਾਉਣੇ, ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਲੈਣੀ ਪਰਿਵਾਰ ਨੇ, ਤੇ ਤਿੰਨ ਦਿਨ ਸਾਰੇ ਪਰਿਵਾਰ ਨੇ ਸੇਵਾ ਕਰਨੀ, ਗੁਰੂ ਦੀ ਬਾਣੀ ਸਰਵਣ ਕਰਨੀ, ਪਾਠੀ ਸਿੰਘਾਂ ਦੀ ਸੇਵਾ ਕਰਨੀ, ਤੇ ਜ਼ਿੰਦਗੀ ਦਾ ਕੁਝ ਨਾ ਕੁਝ ਸਮਾਂ ਗੁਰੂ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਬੈਠਦੇ ਸਨ। ਘਰ ਦੇ ਵਿੱਚ ਤਿੰਨ ਦਿਨ ਗੁਰਬਾਣੀ ਦਾ ਪ੍ਰਵਾਹ ਚੱਲਦਾ ਸੀ। ਤੇ ਅੱਜ ਅਸੀਂ ਆਪਣੇ ਘਰਾਂ ਦੇ ਵਿੱਚ ਅਖੰਡ ਪਾਠ ਸਾਹਿਬ ਕਰਾਉਣੋਂ ਹਟ ਕੇ ਵਿਰਲੇ ਪਰਿਵਾਰ ਨੇ। ਸਮਾਂ ਹੁੰਦਾ ਸੀ ਕਿ ਪਰਿਵਾਰ ਘਰੇ ਸਹਿਜ ਪਾਠ ਸਾਹਿਬ ਪ੍ਰਾਰੰਭ ਕਰਵਾਇਆ ਕਰਦੇ ਸੀ। ਸੱਤ ਦਿਨ ਜਾਂ ਨੌ ਦਿਨ ਸਹਿਜ ਪਾਠ ਸਾਹਿਬ ਘਰ ਦੇ ਵਿੱਚ ਹੁੰਦਾ ਸੀ। ਸਤਿਗੁਰੂ ਮਹਾਰਾਜ ਘਰ ਦੇ ਵਿੱਚ ਬਿਰਾਜਮਾਨ ਹੁੰਦੇ ਸੀ। ਪਰਿਵਾਰ ਦੇ ਜੀ ਗੁਰਬਾਣੀ ਨੂੰ ਪੜ੍ਹਦੇ ਸੀ, ਪਾਠੀ ਸਿੰਘ ਦੀ ਸੇਵਾ ਕਰਦੇ ਸੀ, ਗੁਰੂ ਮਹਾਰਾਜ ਜੀ ਦੇ ਮੁਬਾਰਕਬਾਦ ਚਰਨ ਘਰ ਦੇ ਵਿੱਚ ਪਾਏ ਹੁੰਦੇ ਸੀ। ਪਰ ਅੱਜ ਨਿਗਾਹ ਮਾਰ ਕੇ ਵੇਖੀਏ, ਵਿਰਲੇ ਪਰਿਵਾਰ ਨੇ ਜਿਹੜੇ ਆਪਣੇ ਘਰ ਦੇ ਵਿੱਚ ਅਖੰਡ ਪਾਠ ਸਾਹਿਬ ਦੀ ਸੇਵਾ ਕਰਵਾਉਂਦੇ ਨੇ, ਸਹਿਜ ਪਾਠ ਸਾਹਿਬ ਦੀ ਸੇਵਾ ਕਰਵਾਉਂਦੇ ਨੇ। ਤੇ ਇਹ ਸਾਨੂੰ ਕਿਸੇ ਨੇ ਰੋਕਿਆ ਨਹੀਂ, ਇਹਦੇ ਵਿੱਚ ਕਿਸੇ ਦਾ ਯੋਗਦਾਨ ਨਹੀਂ, ਇਹਦੇ ਵਿੱਚ ਯੋਗਦਾਨ ਸਾਡਾ ਆਪਣਾ ਹੈ। ਅਸੀਂ ਗੁਰੂ ਤੋਂ, ਗੁਰੂ ਦੀ ਮੱਤ ਤੋਂ ਦੂਰ ਹੁੰਦੇ ਜਾ ਰਹੇ ਹਾਂ। ਹੈ ਗੁਰੂ ਦੀ ਬਾਣੀ, ਮੈਂ ਇਹ ਨਹੀਂ ਕਹਿੰਦਾ ਕਿ ਇਹ ਨਾ ਕਰੋ। ਅੱਜ ਇੱਕ ਅਸੀਂ ਨਵਾਂ ਰਿਵਾਜ ਤੋਰ ਲਿੱਤਾ ਘਰ ਦੇ ਅੰਦਰ ਸੁਖਮਨੀ ਸਾਹਿਬ ਦਾ ਜਾਪ ਕਰਵਾਉਣ ਦਾ। ਅਖੰਡ ਪਾਠ ਸਾਹਿਬ ਅਸੀਂ ਭੁੱਲ ਗਏ, ਸਾਡੇ ਕੋਲ ਇੰਨਾ ਸਮਾਂ ਨਹੀਂ, ਗੁਰੂ ਵਾਸਤੇ ਸਾਡੇ ਕੋਲ ਸਮਾਂ ਨਹੀਂ। ਜੇਕਰ ਗੁਰੂ ਵਾਸਤੇ ਸਾਡੇ ਕੋਲ ਸਮਾਂ ਨਹੀਂ, ਫਿਰ ਗੁਰੂ ਕੋਲ ਵੀ ਸਾਡੇ ਵਾਸਤੇ ਸਮਾਂ ਨਹੀਂ।
ਜੇ ਸਾਡੇ ਕੋਲੋਂ ਅਸੀਂ ਕਹਿੰਦੇ ਕਿ ਸਮਾਂ ਨਹੀਂ ਇੰਨਾ ਗੁਰੂ ਦੇ ਆਪਣੇ ਘਰ ਦੇ ਵਿੱਚ ਚਰਨ ਪਾਉਣ ਵਾਸਤੇ, ਸ੍ਰੀ ਸਹਿਜ ਪਾਠ ਕਰਵਾਉਣ ਵਾਸਤੇ, ਸ੍ਰੀ ਅਖੰਡ ਪਾਠ ਸਾਹਿਬ ਕਰਵਾਉਣ ਵਾਸਤੇ, ਫਿਰ ਗੁਰੂ ਕੋਲ ਵੀ ਸਾਡੇ ਵਾਸਤੇ ਸਮਾਂ ਨਹੀਂ ਹੈ, ਸਾਡੇ ਕੋਲ ਗੁਰੂ ਵਾਸਤੇ ਸਮਾਂ ਨਹੀਂ। ਤੇ ਅਸੀਂ ਆਪਣੇ ਘਰ ਦੇ ਵਿੱਚ ਸੁਖਮਨੀ ਸਾਹਿਬ ਦੇ ਜਾਪ ਕਰਵਾਉਂਦੇ ਹਾਂ, ਤਕਰੀਬਨ ਸਵਾ ਡੇਢ ਘੰਟੇ ਦੇ ਵਿੱਚ ਸੰਪੂਰਨਤਾ ਹੀ ਹੋ ਜਾਂਦੀ ਹੈ। ਆਪਣੇ ਮਨ ਦੇ ਨਾਲ ਸੋਚ ਕੇ ਵੇਖਿਓ, ਅਸੀਂ ਸੱਤ ਤੇ ਨੌ ਦਿਨਾਂ ਦੇ ਸਹਿਜ ਪਾਠ ਤੋਂ ਅਸੀਂ ਸਵਾ ਡੇਢ ਘੰਟੇ ਦੇ ਉੱਤੇ ਆ ਕੇ ਖੜ ਗਏ। ਅਸੀਂ ਤਿੰਨ ਦਿਨ ਦੇ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਤੋਂ ਅਸੀਂ ਡੇਢ ਸਵਾ ਘੰਟੇ ਉੱਤੇ ਆ ਕੇ ਖੜ ਗਏ। ਨਿਗਾਹ ਮਾਰ ਕੇ ਵੇਖਿਓ, ਪਹਿਲੇ ਸਮੇਂ ਤੋਂ ਲੈ ਕੇ ਅੱਜ ਦੇ ਸਮੇਂ ਦੇ ਤੱਕ ਵੀ ਜਿਹੜਾ ਅਸੀਂ ਰਿਸ਼ਤੇਦਾਰਾਂ ਨੂੰ ਘਰ ਦੇ ਵਿੱਚ ਬੁਲਾਉਣੇ ਆ, ਉਹ ਤਾਂ ਸਮਾਂ ਨਹੀਂ ਘਟਾਇਆ, ਰਿਸ਼ਤੇਦਾਰ ਓਨੇ ਹੀ ਬੁਲਾਉਣੇ ਆ। ਘਰ ਦੇ ਵਿੱਚ ਟੈਂਟ ਲਾਉਣੇ ਆ, ਉਹ ਵੀ ਅਸੀਂ ਓਨਾ ਹੀ ਲਾਉਣੇ ਆ, ਰਿਸ਼ਤੇਦਾਰ ਓਨਾ ਬੁਲਾਉਣੇ ਆ। ਘਰ ਦੇ ਵਿੱਚ ਹਲਵਾਈ ਲਾਉਣੇ ਆ, ਖਰਚਾ ਅਸੀਂ ਲੰਗਰ ਪਾਣੀ ਦਾ ਉਹ ਤੋਂ ਵੱਧ ਕੇ ਕਰਦੇ ਆ। ਉਹ ਲੋਕਾਂ ਨੂੰ ਵਿਖਾਵਾ, ਲੋਕਾਂ ਨੂੰ ਦਿਖਾਉਣਾ ਹੈ। ਪਰ ਜਿੱਥੇ ਗੁਰੂ ਦੀ ਗੱਲ ਆ ਗਈ, ਉੱਥੇ ਸਾਡੇ ਕੋਲ ਸਮਾਂ ਨਹੀਂ, ਇਕੱਲਾ ਸੁਖਮਨੀ ਸਾਹਿਬ ਦਾ ਜਾਪ ਇਹ ਘਰ ਦੇ ਵਿੱਚ ਕਰਵਾਉਣਾ। ਇਹ ਤਾਂ ਸਾਨੂੰ ਕਿਸੇ ਆਰ ਐਸ ਐਸ ਜਾਂ ਨਾਗਪੁਰ ਵਾਲਿਆਂ ਨੇ ਨਹੀਂ ਆ ਕੇ ਰੋਕਿਆ ਵੀ ਆਪਣੇ ਘਰ ਦੇ ਵਿੱਚ ਸਹਿਜ ਪਾਠ ਨਾ ਕਰਾਓ, ਸੁਖਮਨੀ ਸਾਹਿਬ ਨਾ ਕਰਵਾਓ। ਇਹ ਤਾਂ ਸਾਡੀ ਆਪਣੀ ਸੋਚ ਹੈ। ਅਸੀਂ ਦੇਖੋ ਦੇਖ ਸਮਾਂ ਬਚਾਉਂਦੇ ਬਚਾਉਂਦੇ ਇੱਥੇ ਆ ਕੇ ਖੜ ਗਏ। ਹੁਣ ਕਿਤੇ ਸਮਾਂ ਬਚਾਉਂਦੇ ਬਚਾਉਂਦੇ ਇੱਥੇ ਨਾ ਆ ਕੇ ਖੜ ਜਾਈਏ, ਅਸੀਂ ਆਪਣੇ ਬੱਚਿਆਂ ਨੂੰ ਗੁਰੂ ਦੀ ਮੱਤ ਤੋਂ ਦੂਰ ਕਰ ਦਈਏ ਕਿ ਸਾਡੇ ਕੋਲ ਗੁਰੂ ਘਰ ਦੇ ਵਿੱਚ ਲੈ ਕੇ ਆਉਣ ਵਾਸਤੇ ਸਮਾਂ ਨਹੀਂ। ਬਚਪਨ ਤੋਂ ਆਪਣੇ ਬੱਚਿਆਂ ਨੂੰ ਗੁਰੂ ਘਰ ਦੇ ਵਿੱਚ ਲੈ ਕੇ ਆਈਏ, ਉਹਨਾਂ ਨੂੰ ਗੁਰਮਤਿ ਦੀ ਲਗਨ ਲਾਈਏ, ਕਿਉਂਕਿ ਜਿਹੜਾ ਕੋਰਾ ਕਾਗਜ਼ ਹੈ ਬੱਚਾ, ਉਹ ਜਿੰਨਾ ਮਰਜ਼ੀ ਜਿਹੋ ਜਿਹੀ ਸੰਗਤ ਦੇ ਵਿੱਚ ਮਰਜ਼ੀ ਪੈ ਜਾਵੇ, ਕਿਤੇ ਨਾ ਕਿਤੇ ਜਾ ਕੇ ਉਹਦੇ ਮਨ ਦੇ ਵਿੱਚ ਗੁਰੂ ਦਾ ਅਦਬ, ਗੁਰੂ ਦਾ ਸਤਿਕਾਰ, ਗੁਰੂ ਦਾ ਭੈ, ਗੁਰੂ ਦੀ ਕਿਰਪਾ ਵਰਤੇਗੀ, ਉਹ ਵਾਪਸ ਮੁੜ ਕੇ ਆਏਗਾ। ਪਹਿਲਾਂ ਤਾਂ ਜਾਏਗਾ ਨਹੀਂ, ਗੁਰੂ ਦੇ ਮੱਤ ਤੋਂ ਦੂਰ, ਗੁਰੂ ਦੇ ਸਥਾਨ ਤੋਂ ਦੂਰ ਬੱਚਾ ਜਾਵੇਗਾ ਨਹੀਂ। ਜੇਕਰ ਕਿਤੇ ਚਲਿਆ ਵੀ ਗਿਆ ਤਾਂ ਵਾਪਸ ਮੁੜ ਕੇ ਆ ਜਾਏਗਾ। ਸਾਡਾ ਸਭਨਾਂ ਦਾ ਫਰਜ਼ ਬਣਦਾ ਹੈ, ਭਾਈ ਸਾਹਿਬ ਜੀ ਬੇਨਤੀਆਂ ਕਰਕੇ ਗਏ ਨੇ, ਅਸੀਂ ਆਪਣੇ ਬੱਚਿਆਂ ਨੂੰ ਜੋੜੀਏ, ਮਨਮਤ ਤੋਂ ਦੂਰ ਕਰੀਏ, ਗੁਰਮਤ ਦੇ ਨਾਲ ਜੋੜਨ ਦਾ ਯਤਨ ਕਰੀਏ। ਅੱਜ ਤੋਂ ਪਹਿਲੇ ਸਮਿਆਂ ਦੇ ਅੰਦਰ ਹਰੇਕ ਪਰਿਵਾਰ ਦੇ ਅੰਦਰ, ਹਰੇਕ ਘਰ ਦੇ ਅੰਦਰ ਗੁਟਕਾ ਸਾਹਿਬ, ਪੋਥੀ ਸਾਹਿਬ ਹੁੰਦੇ ਸੀ। ਉੱਚੀ ਤੇ ਪਵਿੱਤਰ ਸਾਫ਼ ਸੁਥਰੀ ਜਗ੍ਹਾ ਦੇ ਉੱਤੇ ਆਪਾਂ ਰੱਖਿਆ ਕਰਦੇ ਸੀ। ਹਰੇਕ ਪਰਿਵਾਰ ਦਾ ਜੀ ਅੰਮ੍ਰਿਤ ਵੇਲੇ ਉੱਠਦਾ ਹੈ, ਪੰਜ ਇਸ਼ਨਾਨਾ ਕਰਦਾ, ਇਸ਼ਨਾਨ ਕਰਦਾ ਹੈ। ਜੇਕਰ ਨਿਤਨੇਮ ਨਹੀਂ ਵੀ ਕਰਦਾ ਤਾਂ ਜਾ ਕੇ ਉਹਨੂੰ ਸੀਸ ਜ਼ਰੂਰ ਝੁਕਾਉਂਦਾ ਸੀ।
ਤੇ ਉਦੋਂ ਅਸੀਂ ਵੀ ਵੇਖਦੇ ਆਏ ਹਾਂ ਸਾਡੇ ਬਜ਼ੁਰਗ ਜਦੋਂ ਅੰਮ੍ਰਿਤ ਵੇਲੇ ਉੱਠ ਕੇ ਕਿਤੇ ਜਾਣ ਤੋਂ ਪਹਿਲਾਂ ਗੁਟਕਾ ਸਾਹਿਬ ਅਤੇ ਪੋਥੀ ਸਾਹਿਬ ਜਿੱਥੇ ਉੱਚੀ ਜਗ੍ਹਾ ਦੇ ਉੱਤੇ ਰੱਖੇ ਹੋਏ ਸਨ, ਬੜੇ ਅਦਬ ਅਤੇ ਸਤਿਕਾਰ ਦੇ ਨਾਲ ਉਹਨਾਂ ਨੂੰ ਸੀਸ ਝੁਕਾਉਂਦੇ ਸੀ, ਨਮਸਕਾਰ ਕਰਦੇ ਸੀ। ਮਾਂ ਪਿਓ ਨੂੰ ਦੇਖ ਕੇ ਬੱਚਾ ਵੀ ਉਹੀ ਲਗਨ ਦੇ ਵਿੱਚ ਲੱਗ ਜਾਂਦਾ, ਉਹ ਵੀ ਨਮਸਕਾਰ ਕਰਦਾ ਹੈ। ਤੇ ਜੇਕਰ ਅਸੀਂ ਆਪਣੇ ਘਰਾਂ ਦੇ ਵਿੱਚੋਂ ਗੁਟਕਾ ਸਾਹਿਬ, ਪੋਥੀਆਂ ਸਾਹਿਬ ਨਹੀਂ ਰਹਿਣ ਦਿੱਤੇ, ਸਾਡੇ ਕੋਲ ਸਮਾਂ ਨਹੀਂ, ਘਰ ਦੇ ਵਿੱਚ ਅਸੀਂ ਵੱਡੇ ਵੱਡੇ ਰੂਮ ਬਣਾ ਲਏ, ਵੱਡੇ ਵੱਡੇ ਚਾਰ ਚਾਰ ਮੰਜ਼ਲੇ ਘਰ ਬਣਾ ਲਏ, ਪੰਜ ਪੰਜ ਸੱਤ ਸੱਤ ਬੈੱਡਰੂਮ ਦੇ ਸਾਡੇ ਘਰ ਨੇ, ਪਰ ਘਰ ਦੇ ਵਿੱਚ ਜਗ੍ਹਾ ਨਹੀਂ ਬਣਾਈ, ਗੁਰੂ ਦੇ ਵਾਸਤੇ ਜਗ੍ਹਾ ਨਹੀਂ ਬਣਾਈ। ਰਿਸ਼ਤੇਦਾਰਾਂ ਵਾਸਤੇ ਬਣਾ ਲਏ ਤੇ ਸਾਰਿਆਂ ਵਾਸਤੇ ਬਣਾ ਲਏ ਤੇ ਪਰ ਗੁਰੂ ਵਾਸਤੇ ਘਰ ਦੇ ਵਿੱਚ ਕੋਈ ਜਗ੍ਹਾ ਨਹੀਂ। ਜੇ ਗੁਰੂ ਵਾਸਤੇ ਘਰ ਦੇ ਵਿੱਚ ਸਾਡੇ ਵਾਸਤੇ ਜਗ੍ਹਾ ਨਹੀਂ, ਫਿਰ ਅਸੀਂ ਗੁਰੂ ਦੇ ਕੋਲੋਂ ਕੀ ਲਈ ਬੈਠੇ ਆ? ਗੁਰੂ ਦੇ ਕੋਲੋਂ ਕੀ? ਅਸੀਂ ਆਪਣੇ ਘਰਾਂ ਦੇ ਵਿੱਚ ਗੁਰਬਾਣੀ ਦਾ ਸਿਮਰਨ ਕਰੀਏ, ਪਾਠ ਕਰੀਏ ਤੇ ਆਪਣੇ ਬੱਚਿਆਂ ਨੂੰ ਕੋਲ ਬਿਠਾਈਏ। ਜਦੋਂ ਅਸੀਂ ਫੋਨ ਦੇ ਉੱਤੇ ਬੈਠ ਕੇ ਪਾਠ ਕਰਦੇ ਆਂ, ਨਿਤਨੇਮ ਕਰਦੇ ਆਂ, ਬਾਣੀ ਪੜ੍ਹਦੇ ਆਂ, ਤੇ ਬੱਚੇ ਨੂੰ ਕੀ ਪਤਾ ਕਿ ਸਾਡੇ ਮਾਤਾ ਪਿਤਾ, ਦਾਦਾ ਦਾਦੀ, ਭੈਣ ਭਰਾ ਉਹ ਫੋਨ ਦੇ ਉੱਤੇ ਕੋਈ ਵੀਡੀਓ ਵੇਖਦੇ ਆ ਜਾਂ ਕੁਝ ਹੋਰ ਚੀਜ਼ ਦੇਖਦੇ ਆ ਜਾਂ ਨਿਤਨੇਮ ਕਰਦੇ ਆ, ਕੋਈ ਪਤਾ ਨਹੀਂ। ਜੇਕਰ ਅਸੀਂ ਗੁਟਕਾ ਸਾਹਿਬ ਲੈ ਕੇ ਬੈਠੇ ਹੋਵਾਂਗੇ ਤੇ ਪਤਾ ਲੱਗੇਗਾ ਵੀ ਕੁਝ ਪੜ੍ਹਦੇ। ਫੋਨ ਦੇ ਉੱਤੇ ਨਹੀਂ ਪਤਾ ਲੱਗਦਾ ਪਰਿਵਾਰ ਦੇ ਬਾਕੀ ਮੈਂਬਰਾਂ ਨੂੰ, ਬਾਕੀ ਜੀਆਂ ਨੂੰ। ਇੱਕ ਇਹ ਬੜਾ ਵੱਡਾ ਦੁਖਾਂਤ ਏ। ਅੱਜ ਸਾਨੂੰ ਇਹ ਫੋਨ ਨੇ, ਮੋਬਾਈਲਾਂ ਨੇ ਇੰਨਾ ਕੁ ਬਿਜੀ ਕਰ ਦਿੱਤਾ ਪਰਿਵਾਰ ਦੇ ਵਿੱਚ ਜਿੰਨੇ ਵੀ ਜੀ ਨੇ, ਪੰਜ ਜੀ ਨੇ, ਸੱਤ ਜੀ ਨੇ ਘਰ ਦੇ ਵਿੱਚ, ਉਹ ਚੌਵੀ ਘੰਟਿਆਂ ਦੇ ਵਿੱਚੋਂ ਚਾਰ ਮਿੰਟ ਇਕੱਠੇ ਨਹੀਂ ਬਹਿ ਸਕਦੇ, ਇਕੱਠੇ ਨਹੀਂ ਹੁੰਦੇ। ਹਰੇਕ ਆਪੋ ਆਪਣੇ ਫੋਨ ਦੇ ਉੱਤੇ ਬਿਜੀ ਏ, ਨੈੱਟ ਦੇ ਉੱਤੇ ਬਿਜੀ ਆ। ਲੋੜ ਹੈ ਆਪਣੇ ਬੱਚਿਆਂ ਨੂੰ ਪ੍ਰੇਰੀਏ, ਜਿੰਨਾ ਵੀ ਸਮਾਂ ਹੋ ਸਕਦਾ ਸਮੇਂ ਤੋਂ ਸਮਾਂ ਕੱਢ ਕੇ, ਕਿਉਂਕਿ ਕੰਮ ਸਾਰੀ ਜ਼ਿੰਦਗੀ ਕਰੀ ਜਾਣੇ ਨੇ। ਇਹ ਸਾਰੀ ਜ਼ਿੰਦਗੀ ਰੁਝੇਵੇਂ ਨਾ ਸਾਡੇ ਤੋਂ ਪਹਿਲਾਂ ਵੱਡਿਆਂ ਦੇ ਮੁੱਕੇ ਨੇ, ਨਾ ਤੇ ਸਾਡੇ ਮੁੱਕਣੇ ਨੇ, ਨਾ ਸਾਡੇ ਤੋਂ ਬਾਅਦ ਵਾਲਿਆਂ ਦੇ ਮੁੱਕਣੇ ਨੇ। ਜਿੰਨਾ ਸਮਾਂ ਹੋ ਸਕੇ ਆਪਣੇ ਪਰਿਵਾਰ ਨੂੰ ਇਕੱਠਿਆਂ ਬਿਠਾਓ, ਇਕੱਠੇ ਬੈਠੋ, ਉੱਥੇ ਬਹਿ ਕੇ ਪਰਿਵਾਰਕ ਗੱਲਾਂ ਕਰੀਏ, ਪੁਰਾਣਿਆਂ ਪਿਓ ਦਾਦਿਆਂ ਦੀਆਂ, ਪਿੰਡ ਦੀਆਂ, ਪਰਿਵਾਰ ਦੀਆਂ, ਗੁਰਮਤਿ ਦੀਆਂ, ਗੁਰ ਇਤਿਹਾਸ ਦੀਆਂ, ਗੁਰਬਾਣੀ ਦੀਆਂ, ਜਿੰਨਾ ਕੁ ਸਮਾਂ ਮਿਲਦਾ ਉਹਦੇ ਸਮੇਂ ਦੇ ਅੰਦਰ ਰਹਿ ਕੇ ਪਰਿਵਾਰ ਦੇ ਵਿੱਚ ਬੈਠ ਕੇ ਵਿਚਾਰਾਂ ਕਰੀਏ। ਜਿੰਨਾ ਕੁ ਸਮਾਂ ਮਿਲਦਾ, ਪੰਜ ਮਿੰਟ, ਦਸ ਮਿੰਟ ਪਰਿਵਾਰ ਤੇ ਬੱਚਿਆਂ ਦੇ ਨਾਲ ਜ਼ਰੂਰ ਬੈਠਿਆ ਕਰੀਏ। ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ।
ਜੇ ਅੱਜ ਅਸੀਂ ਆਪਣੇ ਪਰਿਵਾਰ ਬੱਚਿਆਂ ਵਾਸਤੇ ਸਮਾਂ ਨਹੀਂ ਕੱਢ ਸਕੇ, ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਦੇ ਕੋਲ ਵੀ ਸਾਡੇ ਵਾਸਤੇ ਸਮਾਂ ਨਹੀਂ ਰਹਿਣਾ। ਫਿਰ ਅਸੀਂ ਮੱਥੇ ਹੱਥ ਮਾਰ ਕੇ ਝੂਰਨਾ ਕਿ ਜਿਨ੍ਹਾਂ ਖਾਤਰ ਦਿਨ ਰਾਤ ਇੱਕ ਕੀਤਾ, ਕਮਾਈ ਕੀਤੀ, ਤੇ ਅੱਜ ਉਹ ਸਾਡੀ ਸਾਰ ਨਹੀਂ ਲੈਂਦੇ। ਉਹਦੇ ਵਿੱਚ ਕੋਈ ਸਰਕਾਰ ਗੁਨੇਗਾਰ ਨਹੀਂ, ਕੋਈ ਆਰਐਸਐਸ ਗੁਨੇਗਾਰ ਨਹੀਂ, ਕੋਈ ਨਾਗਪੁਰ ਵਾਲੇ ਗੁਨੇਗਾਰ ਨਹੀਂ, ਉਹਦੇ ਵਿੱਚ ਗੁਨੇਗਾਰ ਅਸੀਂ ਆਪ ਹਾਂ। ਉਹ ਅਸੀਂ ਆਪ ਬੀਜਦੇ।